ਬਹੁਤ ਬੜਾ ਸਦਮਾ punjab ਨੂੰ ਲੱਗਿਆ ਤੇ ਪਰਿਵਾਰ ਨੂੰ ਲੱਗਿਆ ਤੇ ਬਹੁਤ ਹੀ ਮਹਾਨ ਸ਼ਖਸੀਅਤ ਸੀਗੇ ਤੇ ਬੱਚਾ ਬੱਚਾ ਉਹਨਾਂ ਦੀ ਜਿਹੜੀ ਕਵਿਤਾ ਸੀਗਾ ਉਹ ਪੜ੍ਹਦਾ ਸੀਗਾ। ਮੈਂ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਸੀਗਾ। ਅਸੀਂ ਵੀ ਮਤਲਬ ਉੱਥੇ ਵੀ ਇਹਨਾਂ ਦੀ ਇੰਨੀ ਉਹ ਸੀਗੀ ਤੇ ਬਹੁਤ ਬੜਾ ਸਦਮਾ ਇਹ punjab ਨੂੰ ਲੱਗਿਆ ਹੈਗਾ। ਐਂਡ ਅਸੀਂ ਅਰਦਾਸ ਕਰਦੇ ਹਾਂ ਸਾਰੇ ਵਾਹਿਗੁਰੂ ਪਰਮਾਤਮਾ ਨੂੰ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ।
ਚਹਿਲ ਸਾਹਿਬ, ਜਦੋਂ ਪਤਾ ਲੱਗਾ ਕਿ ਡਾਕਟਰ ਸਾਹਿਬ ਨਹੀਂ ਰਹੇ, ਸਭ ਤੋਂ ਫਿਰ ਕੀ ਕੀ ਚੀਜ਼ਾਂ ਯਾਦ ਆਈਆਂ ਡਾਕਟਰ ਸਾਹਿਬ ਦੀਆਂ ਤੁਹਾਨੂੰ?
ਇਹ ਤੋਂ ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੈਗਾ ਉਹਨਾਂ ਦੀ ਕਵਿਤਾ ਦੇ ਨਾਲ, ਹਰ ਕਿਸੇ ਦਾ ਵੱਖਰਾ ਵੱਖਰਾ। ਬਟ ਸਾਨੂੰ ਜਦੋਂ ਪਤਾ ਲੱਗਿਆ, ਕਿਉਂਕਿ ਬੜੇ ਸਵਸਥ ਸੀਗੇ, ਡੇਲੀ ਉਹ ਸੈਰ ਕਰਦੇ ਸੀਗੇ ਤੇ ਇੱਕਦਮ ਹੀ ਸਾਰਾ ਜਦੋਂ ਸੀਐਮ ਸਾਹਿਬ ਦਾ ਵੀ ਮੈਸੇਜ ਆਇਆ ਕਿ ਉੱਥੇ ਜਾ ਕੇ ਆਓ, ਸੀਐਮ ਸਾਹਿਬ ਬਾਹਰ ਨੇ, ਤੇ ਦੂਜਾ ਬਾਕੀ ਸਾਰੇ ਪੁਲਿਸ ਅਫਸਰ ਔਰ ਬਹੁਤ ਸਾਰੇ ਲੋਕ ਇਹਨਾਂ ਨੂੰ ਪਰਸਨਲੀ ਜਾਣਦੇ ਸੀਗੇ। ਬਹੁਤ ਹੀ ਪਿਆਰੀ ਸ਼ਖਸੀਅਤ ਸੀਗੇ ਐਂਡ ਇਹਨਾਂ ਦੇ ਨਾਲ ਪਰਸਨਲ ਐਕਸਪੀਰੀਅੰਸ ਮੈਨੂੰ ਕਈ ਵਾਰ ਮਿਲਣ ਦਾ ਮੌਕਾ ਮਿਲਿਆ। ਬਹੁਤ ਹੀ ਇੱਕ ਚੰਗੀ ਸ਼ਖਸੀਅਤ।
ਕੋਈ ਯਾਦ ਹੈ ਮੁਲਾਕਾਤ?
ਸਰ, ਸਟੇਟ ਆਨਰ।
ਹਾਂ ਜੀ, ਸਟੇਟ ਕੱਲ ਇਹਨਾਂ ਦੇ ਬੇਟੇ ਬਾਹਰ ਗਏ ਹੋਏ ਨੇ ਤੇ ਉਹ ਕੱਲ ਆ ਜਾਣਗੇ ਤੇ ਪਰਸੋਂ 11 ਵਜੇ, 11:30 ਵਜੇ ਮਾਡਲ ਟਾਊਨ ਐਕਸਟੈਂਸ਼ਨ ਮੇ ਇਹਨਾਂ ਦਾ ਸੰਸਕਾਰ ਰਾਜਕੀय ਜਿਹੜਾ ਮਾਨ ਸਨਮਾਨ ਨਾਲ ਇਹਨਾਂ ਦਾ ਸੰਸਕਾਰ।
ਮੁੱਖ ਮੰਤਰੀ ਸਾਹਿਬ ਵੀ ਆਣਗੇ?
Thank you.
ਮੁੱਖ ਮੰਤਰੀ ਸਾਹਿਬ ਵੀ ਆਣਗੇ?
Later on ਤੁਹਾਨੂੰ ਦੱਸਾਂਗੇ। ਬਹੁਤ ਬੜਾ ਸਦਮਾ punjab ਨੂੰ ਲੱਗਿਆ ਤੇ ਪਰਿਵਾਰ ਨੂੰ ਲੱਗਿਆ ਤੇ ਬਹੁਤ ਹੀ ਮਹਾਨ ਸ਼ਖਸੀਅਤ ਸੀਗੇ ਤੇ ਬੱਚਾ ਬੱਚਾ ਉਹਨਾਂ ਦੀ ਜਿਹੜੀ ਕਵਿਤਾ ਸੀਗਾ ਉਹ ਪੜ੍ਹਦਾ ਸੀਗਾ। ਮੈਂ ਬੇਸਿਕਲੀ ਹਰਿਆਣੇ ਤੋਂ ਬਿਲੋਂਗ ਕਰਦਾ ਸੀਗਾ। ਅਸੀਂ ਵੀ ਮਤਲਬ ਉੱਥੇ ਵੀ ਇਹਨਾਂ ਦੀ ਇੰਨੀ ਉਹ ਸੀਗੀ ਤੇ ਬਹੁਤ ਬੜਾ ਸਦਮਾ ਇਹ punjab ਨੂੰ ਲੱਗਿਆ ਹੈਗਾ। ਐਂਡ ਅਸੀਂ ਅਰਦਾਸ ਕਰਦੇ ਹਾਂ ਸਾਰੇ ਵਾਹਿਗੁਰੂ ਪਰਮਾਤਮਾ ਨੂੰ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ।
ਚਹਿਲ ਸਾਹਿਬ, ਜਦੋਂ ਪਤਾ ਲੱਗਾ ਕਿ ਡਾਕਟਰ ਸਾਹਿਬ ਨਹੀਂ ਰਹੇ, ਸਭ ਤੋਂ ਫਿਰ ਕੀ ਕੀ ਚੀਜ਼ਾਂ ਯਾਦ ਆਈਆਂ ਡਾਕਟਰ ਸਾਹਿਬ ਦੀਆਂ ਤੁਹਾਨੂੰ?
ਇਹ ਤੋਂ ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੈਗਾ ਉਹਨਾਂ ਦੀ ਕਵਿਤਾ ਦੇ ਨਾਲ, ਹਰ ਕਿਸੇ ਦਾ ਵੱਖਰਾ ਵੱਖਰਾ। ਬਟ ਸਾਨੂੰ ਜਦੋਂ ਪਤਾ ਲੱਗਿਆ, ਕਿਉਂਕਿ ਬੜੇ ਸਵਸਥ ਸੀਗੇ, ਡੇਲੀ ਉਹ ਸੈਰ ਕਰਦੇ ਸੀਗੇ ਤੇ ਇੱਕਦਮ ਹੀ ਸਾਰਾ ਜਦੋਂ ਸੀਐਮ ਸਾਹਿਬ ਦਾ ਵੀ ਮੈਸੇਜ ਆਇਆ ਕਿ ਉੱਥੇ ਜਾ ਕੇ ਆਓ, ਸੀਐਮ ਸਾਹਿਬ ਬਾਹਰ ਨੇ, ਤੇ ਦੂਜਾ ਬਾਕੀ ਸਾਰੇ ਪੁਲਿਸ ਅਫਸਰ ਔਰ ਬਹੁਤ ਸਾਰੇ ਲੋਕ ਇਹਨਾਂ ਨੂੰ ਪਰਸਨਲੀ ਜਾਣਦੇ ਸੀਗੇ। ਬਹੁਤ ਹੀ ਪਿਆਰੀ ਸ਼ਖਸੀਅਤ ਸੀਗੇ ਐਂਡ ਇਹਨਾਂ ਦੇ ਨਾਲ ਪਰਸਨਲ ਐਕਸਪੀਰੀਅੰਸ ਮੈਨੂੰ ਕਈ ਵਾਰ ਮਿਲਣ ਦਾ ਮੌਕਾ ਮਿਲਿਆ। ਬਹੁਤ ਹੀ ਇੱਕ ਚੰਗੀ ਸ਼ਖਸੀਅਤ।
ਕੋਈ ਯਾਦ ਹੈ ਮੁਲਾਕਾਤ?
ਸਰ,
ਕਦੋਂ ਸੰਸਕਾਰ ਹੋਗਾ, क्या
ਹਾਂ ਜੀ, ਸਟੇਟ ਕੱਲ ਇਹਨਾਂ ਦੇ ਬੇਟੇ ਬਾਹਰ ਗਏ ਹੋਏ ਨੇ ਤੇ ਉਹ ਕੱਲ ਆ ਜਾਣਗੇ ਤੇ ਪਰਸੋਂ 11 ਵਜੇ, 11:30 ਵਜੇ ਮਾਡਲ ਟਾਊਨ ਐਕਸਟੈਂਸ਼ਨ ਮੇ ਇਹਨਾਂ ਦਾ ਸੰਸਕਾਰ ਰਾਜਕੀय ਜਿਹੜਾ ਮਾਨ ਸਨਮਾਨ ਨਾਲ।
ਮੁੱਖ ਮੰਤਰੀ ਸਾਹਿਬ ਵੀ ਆਣਗੇ? ਮੁੱਖ ਮੰਤਰੀ ਸਾਹਿਬ ਵੀ ਆਣਗੇ?
ਤੁਹਾਨੂੰ ਦੱਸਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।